ਮੇਰਾ ਹਰਪਾਲ ਸਿੰਘ ਨਾਮ ਆ ਜੀ ਪਿੰਡ ਨਿਸ਼ਾਰਾ ਮੱਜਾ ਸਿੰਘ ਜਿਲ੍ਹਾ ਗਰਦਾਸਪੁਰ ਦਾ ਜੀ ਜੀ ਕੱਲ ਰਾਤ ਕੁਝ ਸ਼ਾਮ ਕੀ ਟਾਈਮ 6 5 6 ਵਜੇ ਨਾਲ ਜੀ ਤੂਫਾਨ ਆਇਆ ਜੀ ਨਾਲ ਮੀਂਹ ਨਾਲ ਹੀ ਗੜੇ ਮਾਰੀਆਂ ਚਾਲੂ ਉਸ ਨਾਲ ਪੂਰਾ ਜਨੂ ਜੀ ਆ ਵੇਖੋ ਜੀ ਦਿਨ ਚੜਦੇ ਨੂੰ ਵੇਖਿਆ ਤੇ ਇਹ ਕੰਮ ਹੋ ਗਿਆ ਜੀ ਕਿੰਨੀ ਫਸਲ ਖਰਾਬ ਹੋ ਚੁੱਕੀ ਕਿੰਨੇ ਪਰਸੈਂਟ ਖਰਾਬ ਹੋ ਚੁੱਕਾ ਇਹ ਅਸੀਂ ਪੂਰੀ 100% ਹੀ ਫੜ ਕੇ ਚੱਲੋ ਜੀ ਕਿਉਂਕਿ ਅਜੇ ਤਾਂ ਇੱਕ ਬੰਦੇ ਨੂੰ 10 ਦਿਨ ਲੱਗ ਜਾਣੇ 10 ਦਿਨਾਂ ਦੇ ਵਿੱਚ ਇਹਦੇ ਪੱਲੇ ਕੀ ਰਹਿ ਜਾਣਾ ਇਹ ਇਲਾਕੇ ਦੀ ਗੱਲ ਕਰੀਏ ਇਲਾਕੇ ਚ ਕਿੰਨੀ ਕਿੰਨੇ ਕਿੱਕੜ ਖਰਾਬ ਹੋ ਗਿਆ ਲਾ ਕੇ 60 7 ਇਹ ਫਸਲ ਜਿਹੜੀ ਆ ਕਿੰਨੇ ਸਮੇਂ ਤੱਕ ਜਿਹੜੀ ਮੰਡੀ ਚ ਪਹੁੰਚ ਜਾਣੀ ਸੀ ਇਹ ਤਾਂ ਬਈ 4-5 ਦਿਨ ਦਾ ਕੰਮ ਹੀ ਹੋਰ ਉਹ 5-5 ਦਿਨ 10 ਦਿਨ ਲੱਗ ਜਾਂਦੇ ਹਿਸਟੋਰੀ ਤੇ ਨਹੀਂ 10 ਦਿਨ ਤੇ ਪੂਰਾ ਸਮਝਾ ਜਾਣਾ ਹੈ ਅਸੋ ਦੇ ਵਿੱਚ ਹੀ ਇਹ ਕੰਮ ਹੋ ਗਿਆ ਅੱਜ ਰਾਤ ਦੇ ਵਿੱਚ ਹਾਂ ਜਿੱਥੇ ਇਹ ਦੇ ਨਾਲ ਕਿਹੜੇ ਇਲਾਕਿਆਂ 'ਚ ਜ਼ਿਆਦਾ ਜਿਹੜੀ ਫਸਟ ਜਿਹੜੀ ਫਸਟ ਪਿਆ ਜੀ ਇਹ ਹੁਣ ਸਾਨੂੰ ਦੂਜੇ ਇਲਾਕਿਆਂ ਦਾ ਤਾਂ ਪਤਾ ਨਹੀਂ ਆਪਾਂ ਦੇ ਆਪਣੇ ਇਲਾਕੇ ਦਾ ਸਾਨੂੰ ਪਤਾ ਹੈ ਉਹ ਰਾਤੋਂ ਰਾਤ ਆਪਾਂ ਕੋਈ ਜਿੰਨਾ ਜ਼ਿਆਦਾ ਹੈ ਹੀ ਨਹੀਂ ਆ ਜਾਂ ਕੋਈ ਕਈ ਬੜੀ ਅਗੇਤੀਆਂ ਕਣਕ ਲਾਈਆਂ ਨੇ ਜਾਂ ਪਛੇਤੀਆਂ ਜਾਂ ਨੀਵੇਂ ਇਲਾਕਿਆਂ ਦੇ ਨੀਵੇਂ ਜਗ੍ਹਾ ਦੇ ਉੱਤੇ ਉਹਨਾਂ ਨੂੰ ਜ਼ਿਆਦਾ ਫੈਕ ਉਹ ਇਹਦੇ ਬਾਰੇ ਜੇਾਨੂੰ ਕੋਈ ਨੌਲੇਜ ਨਹੀਂ ਆਪਾਂ ਨੂੰ ਤਾਂ ਆਪਣੇ ਬਾਰੇ ਨੌਲੇਜ ਆ ਗਈ ਐ ਇੰਨਾ ਕੁ ਵੀ ਸਾਡੇ ਇਲਾਕੇ ਆਈ ਐ ਇਹਦੇ ਬਾਰੇ ਕਿੰਨੇ ਪਰਸੈਂਟ ਜਿਹੜੀ ਫਸਲ ਖਰਾਬ ਹੋ ਚੁੱਕੀ ਐ ਸਾਡੇ 80% ਤੋਂ ਦੱਸਿਆ ਪੂਰਾ 100% ਲੇਕਿਨ ਚਲੋ ਫਿਰ ਮੰਨ ਲਈਏ 80 ਜੋ ਵੀ ਅਜੇ ਬਚੇ ਰਿਹਾ ਕੋਈ ਹੁਣ ਫਿਰ ਨੇੜੀ ਚੱਲਣ ਦੀ ਤੁਹਾਡੇ ਸਾਹਮਣੇ ਦੇਖੋ ਇਹ ਜਿਹੜੀ ਫਸਲ ਬਹੁਤ ਜਦੋਂ ਕੰਬਾਈਨ ਲੱਗਣੀ ਐ ਤੂੜੀ ਨਿਕਲੇਗੀ ਨਹੀਂ ਨਹੀਂ ਤੂੜੀ ਤਾਂ ਚੋਕੀ ਨਿਕਲਣੀ ਤੂੜੀ ਵਾਲਾ ਤਾਂ ਕੰਮੇ ਦਾਣੇ ਦਾ ਨਹੀਂ ਸਾਨੂੰ ਆ ਸਕੀ ਤੇ ਤੂੜੀ ਤਾਂ ਬਹੁਤ ਦੂਰ ਦੀ ਗੱਲ ਐ ਇਸ ਤੋਂ ਕੋਈ ਆਸ ਸਰਕਾਰ ਤੋਂ ਉਮੀਦ ਹੁਣ ਦੇਖੋ ਜੀ ਆਪਾਂ ਦੇ ਵਿੱਚ ਤੁਹਾਡੇ ਅੱ ਹੁਣ ਵਾਦੇ ਤਾਂ ਬਹੁਤ ਕੀਤੇ ਆ ਤੇ ਜੇ ਪੂਰੇ ਕਰੇਗੀ ਤਾਂ ਹੀ ਇਹ ਨਾ ਕੁਝ ਹੁਣ ਗੱਲਾਂ ਨਾਲ ਤਾਂ ਬੰਦਾ ਨਹੀਂ ਇਹਨੇ ਕੰਮ ਦੀ ਜੀ ਨਾਂ ਮੇਰਾ ਲਖਵਿੰਦਰ ਸਿੰਘ ਪਿੰਡ ਨਸ਼ਹਰਾ ਮੋਜਾ ਸਿੰਘ ਜ਼ਿਲ੍ਹਾ ਗੁਰਦਾਸਪੁਰ ਤੇ ਨੁਕਸਾਨ ਜਿਹੜਾ ਜੀ ਦੇਖੋ 70 ਤੋਂ 75% ਦੇ ਵਿੱਚ ਨੁਕਸਾਨ ਹੋਇਆ ਕਣਕਾਂ ਡੇਗੀਆਂ ਰਾਤ ਦੀ ਹਵਾ ਚੱਲੀ ਬਹੁਤ ਤੇ ਮੀਂਹ ਪਿਆ ਗੜੇਮਾਰੀ ਹੋਈ ਤੇ ਦਾਣੇ ਜਿਹੜੇ ਛਿੱਟੇ ਆ ਛਿੱਟਿਆਂ ਚੋਂ ਦਾਣੇ ਨਿਕਲ ਕੇ ਥੱਲੇ ਡਿੱਗ ਪਿਆ ਕਣਕਾਂ ਡੇਗੀਆਂ ਨੇ ਅਜੇ ਵੱਢਣ ਦੇ ਵਿੱਚ ਸਮਾਂ ਘੱਟ ਤੋਂ ਘੱਟ ਵੀ ਅਜੇ 7-8 ਦਿਨ ਲੱਗ ਜਾਣੇ ਸੀਗੇ ਤੇ ਹੁਣ ਇਹ ਆ ਵੀ ਹੁਣ ਵੀ ਅੱਗੇ ਵੀ ਕੋਈ ਸਾਨੂੰ ਆਸ ਹੈ ਨਹੀਂ ਕਿਉਂਕਿ ਜਿਹੜੀ ਆ ਫਸਲ ਜਿਹੜੀ ਆ ਪੈਲੀ ਚ ਖਲੋਤੀ ਆ ਜੀ ਪੈਲੀ ਚ ਮਤਲਬ ਵਿਸ਼ਕੀ ਆ ਕਿਸ ਹਿਸਾਬ ਨਾਲ ਸੁਹਾਗੇ ਲੱਗੇ ਆ ਤੁਸੀਂ ਦੇਖ ਸਕਦੇ ਹੋ ਦੇਖੋ ਵੀ ਸੁਹਾਗੇ ਲੱਗੇ ਆ ਤੇ ਹੁਣ ਸਰਕਾਰਾਂ ਨੂੰ ਇਹ ਐਨੇ ਆ ਵੀ ਪਿਛਲੀ ਵਾਰ ਵੀ ਮੁਆਵਜ਼ਾ ਕੋਈ ਨਹੀਂ ਦਿੱਤਾ ਗਰਦੌਰੀਆਂ ਕਰਾ ਲੀਆਂ ਉਹਨਾਂ ਨੇ ਸੋ ਸਰਕਾਰਾਂ ਨੂੰ ਇਹ ਆ ਗਰਦੌਰੀਆਂ ਕਰਾ ਕੇ ਜਿਹੜੀ ਫਸਲ ਆ ਆਪਣੇ ਸਰਵੇ ਕਰਾ ਕੇ ਬੰਦਾ ਆਪਣਾ ਭੇਜ ਕੇ ਦਿਖਾ ਕੇ ਵੀ ਕਿੰਨਾ ਨੁਕਸਾਨ ਹੋਇਆ ਜੱਟ ਨੂੰ ਉਹਨਾਂ ਮੁਆਵਜ਼ਾ ਦਿੱਤਾ ਜਾਵੇ ਤੁਹਾਡੀ ਕਿੰਨੀ ਇੱਕ ਫਸਲ ਜੀ ਮੇਰੀ 50 ਕਿੱਲੇ ਨਕਸਾਨ ਲਾ ਲੋ ਵੀ 70% ਨੁਕਸਾਨ ਹੋ ਗਿਆ ਜੀ ਮੇਰਾ ਨਾਮ ਭਲਵਿੰਦਰ ਸਿੰਘ ਆ ਪਿੰਡ ਮੇਰਾ ਨਸ਼ਰਾ ਮੱਝਾ ਸਿੰਘ ਆ ਡਿਸਟ੍ਰਿਕਟ ਗੁਰਦਾਸਪੁਰ ਤੇ ਪੱਕੀ ਫਸਲੀ ਤੇ ਰਾਤ ਦੀ ਆ ਵੇਖਿਆ ਜੀ ਤੁਸੀਂ 70% ਨੁਕਸਾਨ ਹੋ ਗਿਆ ਵਾ ਪਰ ਜੇ ਨੁਕਸਾਨ ਜਿੰਨਾ ਚਿਰ ਵੜਦੇ ਨਹੀਂ ਉਹ ਕੀ ਪਤਾ ਲੱਗਦਾ ਵਾ ਕਿ ਕਿੰਨਾ ਵਾ ਹੋ ਸਕਦਾ 100% ਹੀ ਹੋ ਜੇ ਕੋਈ ਫਸਲ ਡਿੱਗੀ ਪਈ ਆ ਮੀਂਹ ਆ ਕੇ ਗਲੇ ਆ ਕੇ ਗਲਿਆਂ ਨੇ ਨੁਕਸਾਨ ਕਰਦਾ ਛਿੱਟੇ ਤੋੜਤੇ ਆ ਤੇ ਫਸਲਾਂ ਜੀ ਥੋੜੀ ਕੱਚੀ ਕੱਚੀ ਕਰਕੇ ਆ ਕਿ ਰੱਬ ਨੇ ਵੀ ਜੱਟਾਂ ਨਾਲ ਬੜਾ ਕੰਡੇ ਆਪਾਂ 10 ਦਿਨਾਂ ਮੀਂਹ ਪੈਂਦਾ ਤੇ ਛੜੀਆਂ ਫਸਲਾਂ ਖੰਭੀਆਂ ਜਾਣੀਆਂ ਸੀ ਤੇ ਮੀਂਹ ਦੇ ਕਰਕੇ ਸਾਡਾ ਕਾਫੀ 70% ਨੁਕਸਾਨ ਹੋ ਗਿਆ ਕਿੰਨੀ ਕਾਟੇ ਕਿੰਨੇ ਟਿੱਕੇ ਮੇਰੇ ਕੋਲ 50 ਕਿੱਲੇ ਠੇਕੇ ਦੇ ਆ ਗਏ ਜੀ ਪਹਿਲੇ ਇਹ ਠੇਕਾ 50 ਤੋਂ ਲੈ ਕੇ 60000 ਵਿੱਚ ਲੱਗਦਾ ਵੀ ਹੁਣ ਪਰਪਾਈ ਹੋ ਪੈਗੀ ਨਹੀਂ ਨਹੀਂ ਪਰਪਾਈ ਕਿੱਥੇ ਹੋਣੀ ਹੁਣ ਤੇ ਖਰਚਾ ਕਹਿੰਦੇ ਪੂਰਾ ਹੋ ਜਾਏ ਤੇ ਤਾਂ ਨਹੀਂ ਆ ਕਿਉਂਕਿ ਡਿੱਗੇ ਦਾ ਕੰਪੈਨਾਂ ਵਾਲਿਆਂ ਨੂੰ ਪੈਸੇ ਵੱਧ ਲੈਣੇ ਆ ਫਿਰ ਥੱਲੇ ਵੀ ਰਹਿਣਾ ਵਾ ਫਿਰ ਤੂੜੀ ਦੇ ਵੀ ਆਸ ਨਹੀਂ ਹੈਗੀ ਕਿ ਤੂੜੀ ਵੀ ਕਾਲੀ ਹੋਣੀ ਹੈ ਤੇ ਫਿਰ ਦਾਣੇ ਵੀ ਅਜੇ ਪਤਾ ਨਹੀਂ ਕੀ ਨਿਕਲਦਾ ਕੀ ਨਹੀਂ ਜਿੰਨਾ ਚਿਰ ਵੜਦੇ ਨੇ ਕਿ ਇੰਨਾ ਚਿਰ ਸਾਨੂੰ ਆਸ ਨਹੀਂ ਕੀ ਕਿ ਪੂਰੇ ਹੋ ਜਾਣ ਚਲੋ ਖਰਚਾ ਵੀ ਵਾਵਾ ਹੁੰਦਾ ਕਿ ਆਰਤੀ ਨੂੰ ਚੁੱਕ ਚੁੱਕ ਕੇ ਪੈ ਲੀਆਂ ਕਿ ਕਿਤੇ ਲਈਆਂ ਵਾ ਤੇ ਇੰਨਾ ਕਾ ਕਿ ਚਲੋ ਖਰਚਾ ਪੂਰਾ ਹੋ ਜੇ ਤੇ ਜੇ ਕਈ ਇੱਕ ਠੇਕਾ ਪੂਰਾ ਹੋਣਾ ਫਿਰ ਬਹੁਤ ਔਖਾ ਕੀ ਮੰਗੇ ਕੀ ਮੰਗੇ ਸਰਕਾਰ ਮੰਗੇ ਸਰਕਾਰ ਕੋ ਇਹੋ ਜਿਹਾ ਕਿ ਪਿਛਲੇ ਸਾਲ ਵੀ ਸਾਡਾ ਨੁਕਸਾਨ ਹੋ ਗਿਆ ਕਾਫੀ ਗਰਦੌਰੀਆਂ ਵੀ ਕੀਤੀਆਂ ਸਰਕਾਰਾਂ ਆਈਆਂ ਵੀ ਹੈਗੀਆਂ ਤੇ ਉਹਦੇ ਵਿੱਚ ਸਾਨੂੰ ਕੋਈ ਪੈਸਾ ਨਹੀਂ ਮਿਲਿਆ ਤੇ ਅਸੀਂ ਤੇ ਕਹਿੰਦੇ ਆ ਕਿ ਗਰਦੌਰੀਆਂ ਕਰਕੇ ਇਹ ਸਾਨੂੰ ਪੈਸੇ ਦਿੱਤੇ ਜਾਣ ਪਿਛਲੇ ਵੀ ਦਿੱਤੇ ਜਾਣ ਤੇ ਐਰਕਾਂ ਦੇ ਵੀ ਕਿਉਂਕਿ ਸਰਕਾਰਾਂ ਤੇ ਆਸ ਹੈ ਨਹੀਂ ਕਿਉਂਕਿ ਪਿਛਲੇ ਵੀ ਸਾਨੂੰ ਮਿਲੇ ਪਿਛਲੀ ਵਾਰੀ ਬਹੁਤ ਆਏ ਅਫਸਰ ਵੀ ਆਏ ਗਰਦੌਰੀਆਂ ਵੀ ਹੋਈਆਂ ਪਰ ਪੈਸਾ ਕੋਈ ਨਹੀਂ ਮਿਲਿਆ